ਪੰਜਾਬ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨਸ ਜਿਹੜੇ ਨੇ ਉਹ ਚੱਲ ਰਹੇ ਨੇ ਔਰ ਉੱਥੇ ਹੀ ਦੱਸਦੀ ਕਿ ਕੁਝ ਹੀ ਸਮੇਂ ਦੇ ਵਿੱਚ ਇਲੈਕਸ਼ਨਸ ਦੀ ਜਿਹੜੀ ਕਾਊਂਟਿੰਗ ਹੈ ਉਹ ਸ਼ੁਰੂ ਕੀਤੀ ਜਾਵੇਗੀ। ਔਰ ਤਸਵੀਰਾਂ ਇੱਕ ਵਾਰ ਦਿਖਾਉਂਦੇ ਵੀ ਬੈਲਟਸ ਪੇਪਰ ਜਿਹੜੇ ਨੇ ਉਹ ਸੀਲ ਬੰਦ ਇਹਨਾਂ ਪੇਟੀਆਂ ਦੇ ਵਿੱਚ ਲਿਆਂਦੇ ਜਾ ਰਹੇ ਨੇ ਔਰ ਤਮਾਮ ਜਿਹੜੀ ਸਿਕਿਉਰਿਟੀ ਹੈ ਉਹ ਵੀ ਨਾਲ ਲਗਾਈ ਗਈ, ਕਿਉਂਕਿ ਜਿਨ੍ਹਾਂ ਜਿਹੜੇ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਪੂਰੀ ਕਾਊਂਟਿੰਗ ਹੋਣੀ ਹੈ, ਸੋ ਉਹਨਾਂ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਜੇਕਰ ਗੱਲ ਕਰੀਏ ਤਾਂ ਇੱਥੇ ਕਾਊਂਟਿੰਗ ਕੀਤੀ ਜਾਵੇਗੀ। ਔਰ ਉਸ ਤੋਂ ਪਹਿਲਾਂ ਜਿਹੜੇ ਪ੍ਰੋਫੈਸਰਸ ਨੇ ਜਾਂ ਜਿਹੜੇ ਡੀਨ ਨੇ ਉਹ ਇਸ ਕੈਂਪਸ ਦੇ ਵਿੱਚ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਇਸ ਦੀ ਕਾਊਂਟਿੰਗ ਕੀਤੀ ਜਾਣੀ ਹੈ ਔਰ ਜਿਹੜੇ ਨਤੀਜੇ ਜਿਹੜੇ ਨੇ ਉਹ ਸ਼ਾਮ ਤੱਕ ਜਿਹੜੇ ਹੈਗੇ ਆ ਉਹ ਐਲਾਨੇ ਜਾਣਗੇ। ਲਗਭਗ ਇਸ ਦੇ ਨਾਲ ਹੀ ਦੱਸ ਦਈਏ ਕਿ ਇੱਥੇ ਛਿਹੱਤਰ ਡਿਪਾਰਟਮੈਂਟਸ ਜਿਹੜੇ ਨੇ ਉਹ ਪੰਜਾਬ ਯੂਨੀਵਰਸਿਟੀਜ਼ ਦੇ ਵਿੱਚ ਨੇ, ਜਿਸ ਦੇ ਵਿੱਚ ਲਗਭਗ ਪੰਦਰਾਂ ਹਜ਼ਾਰ ਅੱਠ ਸੌ ਚੁਰੰਜਾ ਜਿਹੜੇ ਵਿਦਿਆਰਥੀ ਜਿਨ੍ਹਾਂ ਨੇ ਅੱਜ ਪੋਲਿੰਗ ਕੀਤੀ ਹੈ। ਸੋ ਪੋਲਿੰਗ ਕਰਨ ਦੇ ਨਾਲ ਨਾਲ ਜੇਕਰ ਦੱਸੀਏ ਤਾਂ ਉਸ ਤੋਂ ਬਾਅਦ ਇਹ ਜਿਸ ਤਰੀਕੇ ਦੇ ਨਾਲ ਸਿਟਿੰਗ ਜਿਹੜੀ ਬਣਾਈ ਗਈ ਹੈ, ਕਾਊਂਟਰ ਜਿਹੜੀ ਵੱਖ-ਵੱਖ ਕਾਊਂਟਰ ਦੇ ਉੱਪਰ ਇਸ ਦੀ ਜਿਹੜੀ ਕਾਊਂਟਿੰਗ ਹੈ ਉਹ ਕੀਤੀ ਜਾਣੀ ਹੈ। ਹਰੇਕ ਸਾਲ ਦੀ ਤਰ੍ਹਾਂ ਇੱਥੇ ਜਿਮਨੈਸਟਿਕ ਜਿਹੜਾ ਕਲੱਬ ਹੈ ਉਸ ਜਗ੍ਹਾ ਦੇ ਵਿੱਚ ਹਾਲ ਹੈ ਜਿਹੜਾ ਉੱਥੇ ਕਾਊਂਟਿੰਗ ਇਸ ਦੀ ਕੀਤੀ ਜਾ ਰਹੀ ਹੈ, ਕਿਉਂਕਿ ਸਿੱਧੇ ਤੌਰ ਦੇ ਉੱਪਰ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਪੰਜਾਬ ਯੂਨੀਵਰਸਿਟੀਜ਼ ਦੇ ਕੈਂਪਸ ਤੋਂ ਇਲਾਵਾ ਉਸ ਤੋਂ ਇਲਾਵਾ ਲਗਭਗ ਦਸ ਜਿਹੜੇ ਨੇ ਚੰਡੀਗੜ੍ਹ ਦੇ ਹੋਰ ਕਾਲਜਸ ਦੇ ਵਿੱਚ ਇਹ ਵੋਟਾਂ ਜਿਹੜੀਆਂ ਨੇ ਅੱਜ ਪਾਈਆਂ ਨੇ। ਉਸ ਵੋਟਾਂ ਤੋਂ ਪਾਉਣ ਉਪਰੰਤ ਜੇਕਰ ਗੱਲ ਕਰੀਏ ਤਾਂ ਟੋਟਲ ਲਗਭਗ ਇਕਵੰਜਾ ਤੋਂ ਬਵੰਜਾ ਹਜ਼ਾਰ ਜਿਹੜੇ ਵਿਦਿਆਰਥੀ ਨੇ ਉਹਨਾਂ ਨੇ ਅੱਜ VOTING ਕੀਤੀ। ਔਰ ਇਹ ਵੀ ਦੱਸੀ ਕਿ ਇੱਥੇ ਬਾਹਰ ਦੇ ਕਿਸੇ ਵੀ ਆਊਟਸਾਈਡਰ ਦੇ ਵਿੱਚ ਜਿਹੜੀ ਐਂਟਰੀ ਹੈ ਬਿਲਕੁਲ ਬੈਨ ਕੀਤੀ ਗਈ ਸੀ। ਤਮਾਮ ਗੇਟਾਂ ਦੇ ਉੱਪਰ ਪੁਲਿਸ ਫੋਰਸ ਔਰ ਨਾਲ ਯੂਨੀਵਰਸਿਟੀ ਜਿਹੜਾ ਸਿਕਿਉਰਿਟੀ ਸਟਾਫ ਹੈ ਉਹ ਲਗਾਇਆ ਗਿਆ ਸੀਗਾ, ਕਿਉਂਕਿ ਸਿੱਧੇ ਤੌਰ ਦੇ ਉੱਪਰ ਜ਼ਿਕਰ ਜੇਕਰ ਕੀਤਾ ਜਾਵੇ ਤਾਂ ਇਸ ਇਲੈਕਸ਼ਨਸ ਨੂੰ ਸੁਖਾਵੇਂ ਬਣਾਉਣ ਦੇ ਲਈ ਜਿਵੇਂ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰੇਣੂ ਵਿਜ ਉਹਨਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਪਰ ਆਦੇਸ਼ ਸੀ ਕਿ ਕਿਸੇ ਵੀ ਤਰੀਕੇ ਦੀ ਕੋਈ ਜਿਹੜੀ ਅਣਦੇਖੀ ਹੈ ਉਹ ਨਹੀਂ ਬਰਦਾਸ਼ਤ ਕੀਤੀ ਜਾਵੇ, ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਹੈ, ਜਿਵੇਂ ਜਿਵੇਂ ਪਿਛਲੇ ਸਮੇਂ ਦੌਰਾਨ ਲਗਾਤਾਰ ਦੇਖਿਆ ਜਾਂਦਾ ਸੀ ਵੀ ਜਿਹੜੇ ਫਿਰ ਚਾਹੇ ਉਹ ਪ੍ਰੈਜ਼ੀਡੈਂਟ ਦੇ ਲਈ ਅਹੁਦੇ ਲਈ ਆਪਣੀ VOTING ਕੀਤੀ ਹੋਵੇ ਜਾਂ ਫਿਰ ਦੂਸਰੀ ਤਰਫ ਜਿਹੜੇ ਸੈਕਟਰੀ ਔਰ ਜਨਰਲ ਸੈਕਟਰੀ ਦੇ ਅਹੁਦੇ ਦੇ ਉੱਪਰ VOTING ਕੀਤੀ ਜਾਵੇ। ਸੋ ਸਭ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕੀ ਕੁਝ ਜਿਹੜਾ ਰਹਿੰਦਾ ਸੀ ਉਹ ਉਸ ਨੂੰ ਪੂਰਨ ਤੌਰ ਦੇ ਉੱਪਰ ਅੱਜ ਬੰਦ ਕਰਵਾਇਆ ਗਿਆ। ਤਮਾਮ ਜਿਹੜੀਆਂ ਗੱਡੀਆਂ ਦੇ ਉੱਪਰ ਜਿਹੜੇ ਹੁੱਲੜਬਾਜ਼ ਸਵਾਰ ਹੁੰਦੇ ਸੀਗੇ ਜਾਂ ਫਿਰ ਆਊਟਸਾਈਡਰ ਸੀ, ਉਹਨਾਂ ਦੀ ਐਂਟਰੀ ਜਿਹੜੀ ਅੱਜ ਬਿਲਕੁਲ ਕੈਂਪਸ ਦੇ ਵਿੱਚ ਬੈਨ ਕੀਤੀ ਗਈ ਸੀ। ਹਰੇਕ ਗੇਟ ਦੇ ਉੱਪਰ ਪੁਲਿਸ ਔਰ ਯੂਨੀਵਰਸਿਟੀ ਸਟਾਫ ਜਿਹੜਾ ਉਹ ਤਾਇਨਾਤ ਕੀਤਾ ਗਿਆ ਸੀ। ਕੁਝ ਸਮੇਂ ਦੇ ਵਿੱਚ ਕਾਊਂਟਿੰਗ ਜਿਹੜੀ ਸ਼ੁਰੂ ਹੋ ਕੇ ਦੇਰ ਸ਼ਾਮ ਤੱਕ ਜਿਹੜੇ ਪ੍ਰਧਾਨ, ਜਨਰਲ ਸੈਕਟਰੀ ਔਰ ਸੈਕਟਰੀ ਦੀ ਜਿਹੜੀਆਂ ਨਿਯੁਕਤੀਆਂ ਨੇ ਉਹ ਕੀਤੀਆਂ ਜਾਣਗੀਆਂ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।